ਕਿਸਾਨੀ ਦਾ ਕਰਜ਼ਾ ਮਾਫੀ ਦੀ ਜਿਹੜੀ ਮੰਗ ਹੈ, ਇਹ ਕੋਈ ਬਹੁਤੀ ਜਾਇਜ਼ ਮੰਗ ਨਹੀਂ ਹੈ ਕਿ ਕਿਸਾਨੀ ਅੱਜ ਸੰਕਟ ਦੇ ਵਿੱਚ ਹੈ। ਕਿਸਾਨੀ ਦਾ ਸੰਕਟ ਸਾਨੂੰ ਇਸ ਗੱਲ ਤੋਂ ਪਤਾ ਲੱਗ ਜਾਂਦਾ ਹੈ ਕਿ ਕਿਸਾਨ ਦਾ ਪੁੱਤ ਅੱਗੇ ਕਿਸਾਨੀ ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਇੰਡਸਟਰੀਅਲ ਕਲਾਸ ਹੈ, ਉਹ ਇਕਜੁੱਟ ਹੁੰਦੀ ਹੈ ਆਪਣੇ ਮਸਲਿਆਂ ਦੇ ਲਈ, ਆਪਣੇ ਡਿਸੀਜਨ ਦੇ ਲਈ ਜਾਂ ਸਰਕਾਰਾਂ ਦੇ ਉੱਤੇ ਦਬਾਅ ਪਾਉਣ ਦੇ ਲਈ, ਤੇ ਇਸੇ ਤਰ੍ਹਾਂ ਵਪਾਰੀ ਵਰਗ ਵੀ ਆਪਣੇ ਕਾਰੋਬਾਰ ਦੇ ਲਈ ਇਕੱਠੇ ਹੋ ਜਾਂਦੇ ਨੇ, ਪਰੰਤੂ ਕਿਸਾਨੀ ਇਕੱਠੀ ਨਹੀਂ ਹੁੰਦੀ। ਕਿਸਾਨੀ ਲਾਹੇਵੰਦ ਦਾ ਧੰਦਾ ਬਣਨ ਦੇ ਲਈ ਕਿਸਾਨੀ ਨੂੰ ਜਾਗਰਤ ਹੋਣਾ ਪਏਗਾ, ਸੰਗਠਿਤ ਹੋਣਾ ਪਏਗਾ, ਪੜ੍ਹਨਾ ਪਏਗਾ ਔਰ ਦੂਸਰੇ ਮੁਲਕਾਂ ਦੇ ਤਜਰਬੇ ਤੋਂ ਕੁਝ ਨਾ ਕੁਝ ਸਿੱਖਣਾ ਪਏਗਾ। ਅੱਜ ਆਪਾਂ ਕਿਸਾਨੀ ਨਾਲ ਸੰਬੰਧਿਤ ਕੁਝ ਜ਼ਰੂਰੀ ਮੁੱਦਿਆਂ ਦੇ ਬਾਰੇ ਗੱਲ ਕਰਾਂਗੇ। Sikh Thought Channel ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇੱਕ ਵਾਰੀ ਕਰ ਲਵੋ। ਮੁੱਦੇ ਕੀ ਨੇ ਕਿ ਇੱਕ ਤਾਂ ਮਿਨੀਮਮ ਜਿਹੜੀ ਕੀਮਤ ਹੈ ਫਸਲਾਂ ਦੀ, ਇਹਦੇ ਨਾਲ ਸੰਬੰਧਿਤ ਹੈ। ਪਿਛਲੇ ਕਈ ਦਿਨਾਂ ਤੋਂ ਸਰਕਾਰ ਦੇ ਨਾਲ ਕਿਸਾਨ ਸੰਗਠਨਾਂ ਦੀ, ਜਥੇਬੰਦੀਆਂ ਦੀ ਗੱਲਬਾਤ ਚੱਲਦੀ ਹੈ, ਟੁੱਟ ਜਾਂਦੀ ਹੈ ਜਾਂ ਮਸਲਾ ਕਿਸੇ ਤਣ ਪੱਤਣ ਨਹੀਂ ਲੱਗ ਰਿਹਾ। ਦੂਸਰਾ ਮਸਲਾ ਹੈਗਾ ਕਿ ਕਰਜ਼ਾ, ਕਿਸਾਨੀ ਦੇ ਕਰਜ਼ੇ ਮਾਫ ਹੋਣੇ ਚਾਹੀਦੇ ਨੇ ਜਾਂ ਨਹੀਂ ਮਾਫ ਹੋਣੇ ਚਾਹੀਦੇ। ਜੇਕਰ ਮੇਰੀ ਰਾਏ ਪੁੱਛੋ ਤਾਂ ਮੈਂ ਇਹ ਕਹਾਂਗਾ ਕਿ ਕਿਸਾਨੀ ਦਾ ਕਰਜ਼ਾ ਮਾਫੀ ਦੀ ਜਿਹੜੀ ਮੰਗ ਹੈ, ਇਹ ਕੋਈ ਬਹੁਤੀ ਜਾਇਜ਼ ਮੰਗ ਨਹੀਂ ਹੈ। ਕਿਉਂ ਜਾਇਜ਼ ਮੰਗ ਨਹੀਂ ਹੈ? ਕਿਉਂਕਿ ਇਹਦੇ ਨਾਲ ਕਿਸਾਨੀ ਦਾ ਜਿਹੜਾ ਮਸਲਾ ਹੈ, ਉਹ ਹੱਲ ਨਹੀਂ ਹੋਏਗਾ। ਕਰਜ਼ੇ ਦੇ ਕਾਰਨ ਕੀ ਨੇ ਜਾਂ ਕਿਸਾਨੀ ਨੂੰ ਅਸੀਂ ਇਸ ਗੱਲ ਦੇ ਸਮਰੱਥ ਬਣਾਈਏ ਕਿ ਇਹਨਾਂ ਦੇ ਉੱਪਰ ਕਰਜ਼ਾ ਚੜ੍ਹੇ ਹੀ ਨਾ। ਜਿੱਥੋਂ ਤੱਕ ਜਦੋਂ ਮੈਂ ਕਿਹਾ ਕਿ ਕਰਜ਼ਾ ਮਾਫੀ ਨਹੀਂ ਹੋਣੀ ਚਾਹੀਦੀ, ਹੋ ਸਕਦਾ ਤੁਸੀਂ ਜੇਕਰ ਕਿਸਾਨ ਹੋ, ਮੇਰੇ ਨਾਲ ਇਸ ਗੱਲੋਂ ਨਾਰਾਜ਼ ਹੋ ਜਾਵੋ ਕਿ ਤੁਸੀਂ ਕਰਜ਼ਾ ਮਾਫੀ ਦੇ ਪੱਖ ਦੇ ਵਿੱਚ ਕਿਉਂ ਨਹੀਂ ਆ। ਤੇ ਮੈਂ ਇੱਕੋ ਗੱਲ ਕਰਾਂਗਾ ਕਿ ਕਿਸਾਨੀ ਅੱਜ ਸੰਕਟ ਦੇ ਵਿੱਚ ਹੈ। ਕਿਸਾਨੀ ਦਾ ਸੰਕਟ ਸਾਨੂੰ ਇਸ ਗੱਲ ਤੋਂ ਪਤਾ ਲੱਗ ਜਾਂਦਾ ਹੈ ਕਿ ਕਿਸਾਨ ਦਾ ਪੁੱਤ ਅੱਗੇ ਕਿਸਾਨੀ ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਕਿਸਾਨ ਦੇ ਪੁੱਤ ਨੂੰ ਜੇਕਰ ਕੋਈ ਛੋਟੀ ਨੌਕਰੀ ਵੀ ਮਿਲਦੀ ਹੈ ਤਾਂ ਉਹ ਜਾਂ ਨੌਕਰੀ ਵੱਲ ਜਾਏਗਾ ਜਾਂ ਵਿਦੇਸ਼ਾਂ ਦੇ ਵਿੱਚ ਜਾਏਗਾ। ਦੂਸਰੇ ਪਾਸੇ ਜਦੋਂ ਅਸੀਂ ਮੁਕਾਬਲਾ ਕਰਦੇ ਹਾਂ, ਜਿਨ੍ਹਾਂ ਦੇ ਕੋਲ ਕੋਈ ਜ਼ਮੀਨ ਨਹੀਂ ਹੈ ਜਾਂ ਵਪਾਰ ਦੇ ਵਿੱਚ ਲੱਗੇ ਹੋਏ ਨੇ, ਜਿੱਦਾਂ ਵਪਾਰੀ ਦਾ ਜਿਹੜਾ ਪੁੱਤਰ ਹੈ, ਉਹ ਆਪਣੇ ਵਪਾਰ ਨੂੰ ਸੰਭਾਲਦਾ ਹੈ। ਜੇ ਕਿਸਾਨ ਦਾ ਪੁੱਤਰ ਕਿਸਾਨੀ ਦੇ ਵਿੱਚ ਨਹੀਂ ਜਾ ਰਿਹਾ ਤਾਂ ਇਹਦਾ ਮਤਲਬ ਕਿਸਾਨੀ ਬਹੁਤ ਡੂੰਘੇ ਸੰਕਟ ਦੇ ਵਿੱਚੋਂ ਲੰਘ ਰਹੀ ਹੈ। ਔਰ ਕਿਸਾਨੀ ਦਾ ਜਿਹੜਾ ਸੰਕਟ ਹੈ, ਇਹਨੂੰ ਸਮਝਣ ਦੀ ਬਜਾਏ ਲੋਕੀ ਕਈ ਵਾਰੀ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਉਹ ਕਿਸਾਨਾਂ ਨੂੰ ਇਹ ਕਹਿ ਦਿੰਦੇ ਆ ਕਿ ਤੁਹਾਡੇ ਕੋਲ ਜ਼ਮੀਨ ਹੈ, ਫਿਰ ਵੀ ਤੁਸੀਂ ਕਰਜ਼ੇ ਦੇ ਵਿੱਚੋਂ। ਹਾਂ, ਬਿਲਕੁਲ ਜ਼ਮੀਨ ਹੋਣ ਦੇ ਬਾਵਜੂਦ ਕਿਸਾਨ ਕਰਜ਼ੇ ਦੇ ਵਿੱਚ ਨੇ।
ਕਰਜ਼ਾ ਮੁਆਫੀ ਦਾ ਸਭ ਤੋਂ ਵੱਡਾ ਨੁਕਸਾਨ ਇਹੀ ਹੋਏਗਾ ਕਿ ਕਿਸਾਨਾਂ ਦੇ ਉੱਤੇ ਹੋਰ ਜ਼ਿਆਦਾ ਕਰਜ਼ਾ ਚੜ੍ਹੇਗਾ। ਮੈਂ ਜਿਹੜੀ ਗੱਲ ਕੀਤੀ ਸੀ ਕਿ ਕਰਜ਼ਾ ਮੁਆਫੀ ਦੀ ਗੱਲ ਨਹੀਂ ਕਰਨੀ ਚਾਹੀਦੀ, ਪਿਛਲੇ ਸਮੇਂ ਦੇ ਦੌਰਾਨ ਜਦੋਂ ਤੋਂ ਕਰਜ਼ਾ ਮਾਫ ਹੋਏ ਨੇ ਜਾਂ ਮੁਆਫੀ ਦੀ ਗੱਲ ਚੱਲੀ ਹੈ, ਤਾਂ ਜਿਹੜੇ ਕਿਸਾਨਾਂ ਨੇ ਕਰਜ਼ਾ ਨਹੀਂ ਲੈਣਾ ਸੀ ਉਹਨਾਂ ਨੇ ਕਰਜ਼ਾ ਲੈ ਲਿਆ ਬੈਂਕਾਂ ਤੋਂ, ਜਿਨ੍ਹਾਂ ਨੇ ਕਰਜ਼ਾ ਘੱਟ ਲਿਆ ਸੀ ਉਹਨਾਂ ਨੇ ਹੋਰ ਕਰਜ਼ਾ ਲੈ ਲਿਆ। ਅਤੇ ਜਦੋਂ ਵੀ ਕਰਜ਼ਾ ਕੋਈ ਬੈਂਕ ਦਿੰਦੀ ਹੈ ਤਾਂ ਜ਼ਮੀਨ ਦੇ ਉੱਤੇ ਕਰਜ਼ਾ ਮਿਲਦਾ। ਸੋ ਜੇਕਰ ਤੁਸੀਂ ਬੈਂਕ ਤੋਂ ਕਰਜ਼ਾ ਲਵੋਗੇ ਤਾਂ ਇੱਕ ਦਿਨ ਅਜਿਹਾ ਆਏਗਾ ਕਿ ਬੈਂਕ ਤੁਹਾਡੀ ਜ਼ਮੀਨ ਦੀ ਨਿਲਾਮੀ ਕਰੇਗੀ ਔਰ ਕਰਜ਼ੇ ਦੇ ਨਾਲ ਜ਼ਮੀਨ ਕਿਸਾਨਾਂ ਦੇ ਕੋਲ ਨਹੀਂ ਰਹੇਗੀ। ਸੋ ਭਾਵੇਂ ਸਰਕਾਰਾਂ ਦੇ ਉੱਤੇ ਹੁਣ ਕਿਸਾਨ ਸੰਗਠਨ ਆਪਣਾ ਦਬਾਅ ਬਣਾ ਰਹੇ ਨੇ, ਕਰਜ਼ਾ ਮੁਆਫੀ ਦੀ ਗੱਲ ਕਰ ਰਹੇ ਨੇ, ਦਰਅਸਲ ਆਪਾਂ ਥੋੜ੍ਹਾ ਪਿੱਛੇ ਚੱਲੀਏ। ਜਦੋਂ ਵੀ ਪੂੰਜੀ ਦੇ ਨਾਲ ਵਿਕਾਸ ਹੋਣਾ ਹੈ ਤਾਂ ਇਹਦੇ ਲਈ ਬੈਂਕਿੰਗ ਨੇ ਬੜਾ ਉਤਸ਼ਾਹਿਤ ਕੀਤਾ, ਖਾਸ ਕਰਕੇ ਫੈਕਟਰੀ ਨੂੰ, ਇੰਡਸਟਰੀ ਨੂੰ ਜਾਂ ਵਪਾਰ ਨੂੰ ਕਰਜ਼ੇ ਦਿੱਤੇ ਜਾਂਦੇ ਨੇ। ਔਰ ਇਹ ਵੀ ਖਬਰਾਂ ਆਉਂਦੀਆਂ ਨੇ ਕਿ ਕਈ ਵਾਰੀ ਸਰਕਾਰ ਵੱਡੇ ਘਰਾਣਿਆਂ ਦੇ ਕਰਜ਼ੇ ਵੀ ਮਾਫ ਕਰ ਦਿੰਦੀ ਹੈ ਅਤੇ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋਣਾ ਚਾਹੀਦਾ। ਕਰਜ਼ੇ ਦੇ ਨਾਲ ਇੱਕ ਨੈਤਿਕਤਾ ਦਾ ਮੁੱਦਾ ਜੁੜਿਆ ਹੋਇਆ। ਦੁਨੀਆ ਦਾ ਇੱਕ ਮਸ਼ਹੂਰ ਵਿਦਵਾਨ ਹੋਇਆ ਜਿਹਦਾ ਨਾਮ ਮੈਕਸ ਵੈਬਰ, ਉਹਨੇ ਪੋਲੀਟਿਕਸ, ਇਕੋਨਮੀ ਅਤੇ ਸੁਸਾਇਟੀ ਨੂੰ ਸਮਝਣ ਦੇ ਵਿੱਚ ਬਹੁਤ ਕੰਮ ਕੀਤਾ। ਮੈਕਸ ਵੈਬਰ ਨੇ ਇਹ ਗੱਲ ਕਹੀ ਵੀ ਜਿਹੜੇ ਕੈਪੀਟਲ ਡਿਵੈਲਪਮੈਂਟ ਤਦ ਹੋਈ ਹੈ ਕਿ ਜਦੋਂ ਲੋਕੀ ਨੈਤਿਕ ਤੌਰ 'ਤੇ ਕਰਜ਼ੇ ਨੂੰ, ਜਿੱਦਾਂ ਕ੍ਰਿਸਚੈਨਿਟੀ ਦੇ ਇੱਕ ਫਿਰਕੇ ਪ੍ਰੋਟੈਸਟੈਂਟ ਦੀ ਉਹ ਗੱਲ ਕਰਦਾ ਕਿ ਪ੍ਰੋਟੈਸਟੈਂਟ ਦੇ ਵਿੱਚ ਉਹਨਾਂ ਦੀ ਨੈਤਿਕਤਾ ਸੀ ਵੀ ਜੇਕਰ ਤੁਸੀਂ ਕਰਜ਼ਾ ਲਿਆ ਤਾਂ ਤੁਹਾਨੂੰ ਕਰਜ਼ਾ ਮੋੜਨਾ ਵੀ ਚਾਹੀਦਾ। ਪੰਜਾਬ ਦੀ ਸਾਡੀ ਪਿਛਲੀ ਪਰੰਪਰਾ ਹੈ, ਜਿੱਦਾਂ ਅਸੀਂ ਇੱਕ ਆਮ ਕਹਾਵਤ ਹੈ ਕਿ ਗੁਰੂ ਬਿਨਾਂ ਗਤ ਨਹੀਂ ਅਤੇ ਸ਼ਾਹ ਬਿਨਾਂ ਪਤ ਨਹੀਂ। ਸ਼ਾਹ ਤੋਂ ਬਿਨਾਂ ਜਾਂ ਕਰਜ਼ੇ ਤੋਂ ਬਿਨਾਂ ਲੋੜ ਪੈਣ 'ਤੇ ਜੇ ਕਰਜ਼ਾ ਮਿਲ ਜਾਂਦਾ ਤਾਂ ਇਹਦੇ ਨਾਲ ਤੁਸੀਂ ਤਰੱਕੀ ਨਹੀਂ ਕਰ ਸਕਦੇ ਜੇ ਤੁਹਾਨੂੰ ਕਰਜ਼ਾ ਨਹੀਂ ਮਿਲੇਗਾ। ਪਰੰਤੂ ਜਦੋਂ ਅਸੀਂ ਕਰਜ਼ਾ ਲੈ ਲੈਂਦੇ ਹਾਂ ਤਾਂ ਫਿਰ ਸਾਡਾ ਇਹ ਨੈਤਿਕ ਫਰਜ਼ ਵੀ ਬਣਦਾ ਕਿ ਉਹ ਕਰਜ਼ਾ ਮੋੜਿਆ ਜਾਵੇ। ਕਿਸਾਨੀ ਦਾ ਸੰਕਟ ਹੋਣ ਕਰਕੇ ਕਿਸਾਨ ਆਪਣਾ ਕਰਜ਼ਾ ਨਹੀਂ ਮੋੜ ਸਕੇ, ਜਾਂ ਇੱਦਾਂ ਦੀਆਂ ਵੀ ਸਟੱਡੀਜ਼ ਦੱਸਦੀਆਂ ਨੇ ਕਿ ਜਿਸ ਮਕਸਦ ਦੇ ਲਈ, ਜਿਸ ਪਰਪਸ ਦੇ ਲਈ ਕਰਜ਼ਾ ਲਿਆ, ਉਹਦੇ 'ਤੇ ਖਰਚਾ ਨਹੀਂ ਹੋਇਆ, ਅਨਪ੍ਰੋਡਕਟਿਵ ਖਰਚੇ ਵੱਧ ਗਏ। ਪਿਛਲੇ ਸਮੇਂ ਦੇ ਵਿੱਚ ਭਾਵੇਂ ਮਕਾਨ ਬਣਾਉਣ ਦੀ ਗੱਲ ਆ ਜਾਂ ਵਿਆਹਾਂ ਸ਼ਾਦੀਆਂ ਦੇ ਉੱਤੇ ਜਾਂ ਮਰਨਿਆਂ ਪਰਨਿਆਂ ਦੇ ਉੱਤੇ ਖਰਚ ਜ਼ਿਆਦਾ ਵਧੇ ਨੇ। ਸੋ ਇਸ ਸੰਬੰਧ ਦੇ ਵਿੱਚ ਕਈ ਲੋਕ ਇਹ ਵੀ ਕਹਿੰਦੇ ਆ ਕਿ ਕਿਸਾਨ ਬੇਲੋੜੇ ਖਰਚੇ ਕਰਦੇ ਨੇ। ਜੇਕਰ ਆਪਾਂ ਕੰਪੈਰੀਜ਼ਨ ਕਰਦੇ ਹਾਂ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀ, ਜਿਹੜੇ ਵਪਾਰੀ ਲੋਕ ਨੇ ਜਾਂ ਜਿਹੜੇ ਨੌਕਰੀ ਪੇਸ਼ਾ ਲੋਕ ਨੇ, ਕੀ ਉਹ ਇਹ ਖਰਚੇ ਨਹੀਂ ਕਰ ਰਹੇ? ਉਹ ਵੀ ਖਰਚੇ ਕਰਦੇ, ਪਰੰਤੂ ਕਿਸਾਨੀ ਦਾ ਖਰਚਾ ਕਿਉਂ ਦੁਖਦਾ ਜਾਂ ਕਿਉਂ ਉਹਦੇ ਬਾਰੇ ਲੋਕਾਂ ਦੇ ਕਮੈਂਟ ਆਉਂਦੇ ਨੇ? ਇਹਦਾ ਇੱਕੋ ਇੱਕ ਕਾਰਨ ਹੈ ਕਿ ਕਿਸਾਨੀ ਵੱਲੋਂ ਆਪਣਾ ਜਿਹੜਾ ਸੰਕਟ ਆ ਉਹ ਸਹੀ ਤਰੀਕੇ ਦੇ ਨਾਲ ਨਹੀਂ ਰੱਖਿਆ ਜਾ ਰਿਹਾ। ਜਿਵੇਂ ਆਪਾਂ ਇਹ ਗੱਲ ਕਰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਹਰਿਆਣਾ ਸਰਕਾਰ ਨੇ ਜਦੋਂ ਆਪਣੀ ਸਰਹੱਦ ਦੇ ਉੱਤੇ ਰੋਕਾਂ ਲਗਾ ਦਿੱਤੀਆਂ, ਤਾਂ ਇੱਦਾਂ ਦੇ ਨੌਜਵਾਨਾਂ ਨੇ ਜਾਂ ਇੱਦਾਂ ਦੀ ਅਸੀਂ ਪੋਸਟਾਂ ਦੇਖਣ ਨੂੰ ਮਿਲੀਆਂ ਕਿ ਅਸੀਂ ਬਾਰਡਰ ਤੋੜ ਦਾਂਗੇ, ਅਸੀਂ ਦਿੱਲੀ 'ਚ ਪਹੁੰਚ ਜਾਵਾਂਗੇ, ਫਲਾਣਾ ਇਹ ਕੰਮ ਕਰ ਲਾਂਗੇ। ਜਾਂ ਉੱਥੇ ਵੀ ਇੱਕ ਪਾਸੇ ਤੁਸੀਂ ਦੇਖੋ ਕਿ ਸੁਰੱਖਿਆ ਬਲ ਨੇ, ਦੂਸਰੇ ਪਾਸੇ ਸਾਡੇ ਨੌਜਵਾਨਾਂ ਨੇ ਯਤਨ ਕੀਤਾ ਕਿ ਇੱਥੋਂ ਲੰਘ ਜਾਈਏ। ਜੇਕਰ ਤੁਸੀਂ ਇੱਦਾਂ ਦੇ ਸੁਰੱਖਿਆ ਘੇਰੇ ਨੂੰ ਇੱਕ ਵਾਰੀ ਤੋੜ ਵੀ ਲਓਗੇ, ਤਾਂ ਕੀ ਇਹਦੇ ਨਾਲ ਕਿਸਾਨੀ ਦਾ ਸੰਕਟ ਦਾ ਅਸੀਂ ਹੱਲ ਜਾਂ ਕਿਸਾਨੀ ਦੀਆਂ ਸਮੱਸਿਆਵਾਂ ਨੂੰ ਦੁਨੀਆ ਦੇ ਸਾਹਮਣੇ ਰੱਖ ਸਕਾਂਗੇ? ਮੁੱਖ ਸਮੱਸਿਆ ਸਾਡੇ ਸਾਹਮਣੇ ਇਹ ਹੈ ਕਿ ਜਦੋਂ ਸਾਡੇ ਉੱਤੇ ਰੋਕਾਂ ਲੱਗੀਆਂ ਤਾਂ ਕਿਸਾਨੀ ਦੇ ਵੱਲੋਂ ਇੱਦਾਂ ਦੀ ਅਸੀਂ ਇਹ ਗੱਲ ਪ੍ਰੋਜੈਕਟ ਨਹੀਂ ਕਰ ਸਕੇ ਕਿ ਇਹ ਰੋਕਾਂ ਲਾਉਣੀਆਂ ਕਿਉਂ ਨਜਾਇਜ਼ ਨੇ ਜਾਂ ਕਿਸਾਨੀ ਦਾ ਆਪਣਾ ਅਧਿਕਾਰ ਕੀ ਬਣਦਾ। ਜਦੋਂ ਅਸੀਂ ਜ਼ੋਰ ਅਜ਼ਮਾਈ ਦੀ ਗੱਲ ਕਰਾਂਗੇ, ਵਾਇਲੈਂਸ ਦੀ ਗੱਲ ਕਰਾਂਗੇ, ਤਾਂ ਲਾਜ਼ਮੀ ਹੈ ਅਤੇ ਜਿਹੜੀ ਇੱਕ ਜਨਤਕ ਮੂਵਮੈਂਟ ਹੈ, ਜਨਤਕ ਮੂਵਮੈਂਟ ਦੇ ਵਿੱਚ ਕਿਸੇ ਕਿਸਮ ਦੀ ਹਿੰਸਾ ਨਹੀਂ ਹੁੰਦੀ ਜਾਂ ਬਰਾਬਰੀ ਨਹੀਂ ਹੁੰਦੀ। ਇੱਕ ਪਾਸੇ ਸਟੇਟ ਹੈ, ਦੂਸਰੇ ਪਾਸੇ ਕੋਈ ਇੱਕ ਪ੍ਰੈਸ਼ਰ ਗਰੁੱਪ ਹੈ, ਉਹਨੇ ਆਪਣਾ ਦਬਾਅ ਬਣਾਉਣਾ ਹੈ। ਦਬਾਅ ਬਣਾਉਣ ਦੇ ਲਈ ਤੁਹਾਨੂੰ ਇੱਕ ਰਾਜਨੀਤਿਕ ਪੈਂਤੜੇਬਾਜ਼ੀ ਦੇ ਵੱਲ ਜਾਣਾ ਪਏਗਾ। ਪਰੰਤੂ ਕਿਸਾਨ ਸੰਗਠਨ, ਕਿਸਾਨ ਯੂਨੀਅਨ ਵਾਰ-ਵਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਗੈਰ ਰਾਜਨੀਤਿਕ ਹਾਂ, ਪਰੰਤੂ ਕਿਸਾਨ ਯੂਨੀਅਨ ਦੀ ਆਪਣੀ ਰਾਜਨੀਤੀ ਹੈ। ਵੱਖ-ਵੱਖ ਯੂਨੀਅਨ ਦਾ ਜੋ ਆਪਾਂ ਦੇਖ ਰਹੇ ਹਾਂ ਵਰਤਾਵ ਇਸ ਸਮੇਂ ਜੋ ਸਾਹਮਣੇ ਆ ਰਿਹਾ ਕਿ ਆਪਣੇ ਵੱਖ-ਵੱਖ ਗਰੁੱਪਾਂ ਦੇ ਵਿੱਚ ਵੰਡੇ ਹੋਣ ਦੇ ਬਾਵਜੂਦ ਨਾਲੇ ਕਹਿੰਦੇ ਅਸੀਂ ਇੱਕ ਦੂਸਰੇ ਦੀ ਸਹਿਯੋਗ ਕਰਦੇ ਹਾਂ, ਪਰੰਤੂ ਨਾਲ ਦੀ ਨਾਲ ਉਹ ਇਕੱਠੇ ਵੀ ਨਹੀਂ ਹੋ ਰਹੇ। ਕਿਸਾਨੀ ਇਕੱਠੀ ਕਿਉਂ ਨਹੀਂ ਹੋ ਰਹੀ? ਕਿਉਂਕਿ ਕਿਸਾਨੀ ਸ਼ੁਰੂ ਤੋਂ ਹੀ ਇੱਕ ਅਨਆਰਗੇਨਾਈਜ਼ਡ ਸੈਕਟਰ ਹੈ। ਦੂਸਰੇ ਪਾਸੇ ਕਿਸਾਨ ਯੂਨੀਅਨ ਦੇ ਆਗੂ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਕਾਰਪੋਰੇਟ ਵਰਲਡ ਹੈ ਇਸ ਕਿਸਾਨੀ ਨੂੰ ਖਾ ਜਾਏਗਾ, ਕਾਰਪੋਰੇਟ ਘਰਾਣਿਆਂ ਤੋਂ ਸਾਨੂੰ ਖਤਰਾ ਹੈ। ਪਰੰਤੂ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਅੱਜ ਦੀ ਓਪਨ ਮਾਰਕੀਟ ਦੇ ਵਿੱਚ ਕੀ ਕਿਸਾਨੀ ਆਪਣਾ ਇੱਕ ਕਾਰਪੋਰੇਟ ਜਿਹੜਾ ਕੰਮ ਕਰਨਾ, ਮਿਲਵਰਤਨ ਕਰਨਾ, ਇਹ ਕਿਉਂ ਨਹੀਂ ਕਰ ਰਹੀ? ਬਿਜ਼ਨਸ ਕਲਾਸ ਦੇ ਜਾਂ ਇੰਡਸਟਰੀ ਦੇ ਨਾਲੋਂ ਕਿਸਾਨੀ ਦੇ ਵਿੱਚ ਇਹੀ ਫਰਕ ਹੈ ਕਿ ਜਿਹੜਾ ਇੰਡਸਟਰੀਅਲ ਕਲਾਸ ਹੈ ਉਹ ਇਕਜੁੱਟ ਹੁੰਦੀ ਹੈ ਆਪਣੇ ਮਸਲਿਆਂ ਦੇ ਲਈ, ਆਪਣੇ ਡਿਸੀਜਨ ਦੇ ਲਈ ਜਾਂ ਸਰਕਾਰਾਂ ਦੇ ਉੱਤੇ ਦਬਾਅ ਪਾਉਣ ਦੇ ਲਈ, ਅਤੇ ਇਸੇ ਤਰ੍ਹਾਂ ਵਪਾਰੀ ਵਰਗ ਵੀ ਆਪਣੇ ਕਾਰੋਬਾਰ ਦੇ ਲਈ ਇਕੱਠੇ ਹੋ ਜਾਂਦੇ ਨੇ, ਪਰੰਤੂ ਕਿਸਾਨੀ ਇਕੱਠੀ ਨਹੀਂ ਹੁੰਦੀ। ਕਿਸਾਨੀ ਇਕੱਠੀ ਅਸੀਂ ਪਰਿਵਾਰਕ ਤੌਰ 'ਤੇ ਦੇਖ ਲਈਏ, ਪਿੰਡ ਤੌਰ 'ਤੇ ਦੇਖ ਲਈਏ, ਇੱਕ ਦੂਸਰੇ ਦੇ ਨਾਲ ਜਿਹੜਾ ਕਾਟੋ ਕਲੇਸ਼ ਹੋਣਾ ਜਾਂ ਵੱਖ-ਵੱਖ ਸੰਗਠਨਾਂ ਦਾ, ਯੂਨੀਅਨਾਂ ਦੀ ਜਿਹੜੀ ਫੁੱਟਬਾਜ਼ੀ ਜਾਂ ਗਰੁੱਪਾਂ ਦੀ ਗਿਣਤੀ ਇੰਨੀ ਜ਼ਿਆਦਾ ਹੋ ਗਈ ਹੈ ਕਿ ਇਹਦੇ ਪਿੱਛੇ ਇੱਕੋ ਇੱਕ ਕਾਰਨ ਹੈ ਕਿ ਕਿਸਾਨੀ ਦੇ ਵਿੱਚ ਇੱਕ ਉੱਦਾਂ ਦੀ ਚੇਤਨਤਾ ਨਹੀਂ ਆ ਰਹੀ ਜਿੱਦਾਂ ਦੀ ਚੇਤਨਤਾ ਇੰਡਸਟਰੀਅਲਿਸਟ ਕਲਾਸ ਦੇ ਵਿੱਚ ਹੈ ਜਾਂ ਇੱਕ ਬਿਜ਼ਨਸ ਕਲਾਸ ਦੇ ਵਿੱਚ ਹੈ। ਕਾਰਪੋਰੇਟ ਦੀ ਆਪਾਂ ਗੱਲ ਕਰਦੇ ਸੀ ਕਿ ਕਾਰਪੋਰੇਟ ਜਿਹੜਾ ਹੈਗਾ ਘਰਾਣਾ, ਉਹਨਾਂ ਦੇ ਵਿੱਚ ਸੰਗਠਨ ਹੈ, ਅਤੇ ਜਿਹੜੀਆਂ ਕਿਸਾਨੀ ਦੇ ਵਿੱਚ ਆਪਾਂ ਦੇਖੀਏ, ਜਿਹੜੀਆਂ ਕਾਰਪੋਰੇਸ਼ਨ ਦੀ ਜਿਹੜੀ ਮੂਵਮੈਂਟ ਹੈ, ਭਾਵੇਂ ਕਿ ਕੋਆਪਰੇਟਿਵ ਸੁਸਾਇਟੀਆਂ ਵੀ ਬਣੀਆਂ, ਕੋਆਪਰੇਟਿਵ ਸੁਸਾਇਟੀਆਂ ਦਾ ਪੰਜਾਬ ਦੇ ਵਿੱਚ ਕੇਵਲ ਕਰਜ਼ਾ ਲੈਣ ਤੱਕ ਸੀਮਤ ਹੋ ਕੇ ਰਹਿ ਗਈਆਂ। ਕਿਸਾਨਾਂ ਦੇ ਛੋਟੇ ਛੋਟੇ ਗਰੁੱਪਾਂ ਨੇ ਆਪਣੀਆਂ ਕੋਆਪਰੇਟਿਵ ਸੁਸਾਇਟੀ ਬਣਾ ਕੇ ਆਪਣੇ ਜਿਹੜਾ ਕਿਸਾਨੀ ਨੂੰ ਇੱਕ ਪ੍ਰੋਸੈਸਿੰਗ ਦੇ ਲਈ ਜਾਂ ਇੱਕ ਮਾਰਕੀਟਿੰਗ ਵੱਲ ਲੈ ਕੇ ਜਾਣਾ ਸੀ, ਉਸ ਪਾਸੇ ਵੱਲ ਕਿਸਾਨ ਨਹੀਂ ਗਏ ਔਰ ਕਿਸਾਨੀ ਦੀ ਜਿਹੜੀ ਫਸਲਾਂ ਦੀ ਬਰਬਾਦੀ ਹੋ ਰਹੀ ਹੈ, ਮੰਡੀਆਂ ਦੇ ਵਿੱਚ ਫਸਲਾਂ ਰੁਲਦੀਆਂ ਨੇ। ਇਸ ਕਰਕੇ ਕਿਸਾਨ ਮੰਗ ਕਰਦੇ ਆ ਕਿ ਸਾਨੂੰ MSP ਦਿੱਤੀ ਜਾਵੇ। ਜਿਹੜੀਆਂ ਫਸਲਾਂ 'ਤੇ ਸਰਕਾਰ ਨੇ MSP ਦਿੱਤੀ, ਕਿਉਂਕਿ ਉਹਨਾਂ ਨੂੰ ਵੇਚਣ ਦੇ ਲਈ ਇੱਕ ਆਪਾਂ ਕਹੀਏ ਕਿ ਕਿਸਾਨਾਂ ਦੇ ਵਿੱਚ ਕਿਸੇ ਕਿਸਮ ਦਾ ਦਬਾਅ ਨਹੀਂ ਸੀ, ਮੰਡੀ ਦੇ ਵਿੱਚ ਸਿੱਧੀ ਜਾਣੀ ਅਤੇ ਫਸਲ ਵਿਕ ਜਾਣੀ। ਇਸ ਕਰਕੇ ਪੰਜਾਬ ਦੇ ਵਿੱਚ ਜਾਂ ਇਹਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਖਾਸ ਕਰਕੇ ਹਰਿਆਣਾ ਜਾਂ ਕੁਝ ਇਲਾਕਾ ਯੂਪੀ ਦੇ ਵਿੱਚ ਕਣਕ ਅਤੇ ਝੋਨੇ ਦਾ ਫਸਲੀ ਚੱਕਰ ਸ਼ੁਰੂ ਹੋ ਗਿਆ ਅਤੇ MSP ਇਹਨਾਂ ਫਸਲਾਂ 'ਤੇ ਮਿਲਣ ਕਰਕੇ ਜ਼ਿਆਦਾ ਲੋਕਾਂ ਨੇ ਇਹ ਫਸਲਾਂ ਬੀਜਣੀਆਂ ਸ਼ੁਰੂ ਕਰ ਦਿੱਤੀਆਂ। ਪਰੰਤੂ ਜੇਕਰ ਸਰਕਾਰ ਜਾਂ ਹੁਣ ਸਮੇਂ ਦੀ ਲੋੜ ਹੈ ਕਿ ਫਸਲੀ ਚੱਕਰ ਬਦਲਿਆ ਜਾਵੇ, ਇਹ ਚੱਕਰ ਨੂੰ ਬਦਲਣ ਦੇ ਲਈ ਸਰਕਾਰ ਦੂਜੀਆਂ ਫਸਲਾਂ ਦੇ ਉੱਤੇ ਜੇਕਰ MSP ਦਿੰਦੀ ਹੈ ਤਾਂ ਥੋੜ੍ਹਾ ਬਹੁਤਾ ਫਰਕ ਇਸ ਪਾਸੇ ਵੱਲ ਪਏਗਾ। ਹੁਣ ਸਮੱਸਿਆ ਇਹ ਆ ਗਈ ਕਿ ਕਿਸਾਨਾਂ ਨੇ ਆਪਣੀਆਂ ਫਸਲਾਂ, ਆਪਣੀ ਮਸ਼ੀਨਰੀ ਨੂੰ ਇਸ ਢੰਗ ਦੇ ਨਾਲ ਡਿਜ਼ਾਈਨ ਕਰ ਲਿਆ ਕਿ ਉਹ ਇੱਕ ਤਰੀਕੇ ਦੇ ਨਾਲ ਕਣਕ ਔਰ ਝੋਨੇ ਦੀ ਜਿਹੜੀ ਪੈਦਾਵਾਰ ਦੇ ਉੱਤੇ ਇੱਕ ਤਰੀਕੇ ਦੇ ਨਾਲ ਆਪਾਂ ਕਹੀਏ ਬੱਝ ਗਏ ਔਰ ਦੂਸਰੇ ਪਾਸੇ ਇਹਨਾਂ ਫਸਲਾਂ ਦੀ ਜਿਹੜੀ ਪੈਦਾਵਾਰ ਹੈ ਦੂਜੇ ਇਲਾਕਿਆਂ ਦੇ ਵਿੱਚ ਹੋਣ ਲੱਗ ਗਈ ਅਤੇ ਸਰਕਾਰ ਜਾਪਦਾ ਨਹੀਂ ਹੈ ਕਿ ਇਹ ਜਿਹੜੀ ਇਹਨਾਂ ਫਸਲਾਂ ਦੇ ਉੱਤੇ ਜੋ MSP ਦਿੰਦੀ ਰਹੇਗੀ, ਕਿਉਂਕਿ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਇਹ ਯਤਨ ਕੀਤਾ ਸੀ ਜਦੋਂ ਤਿੰਨ ਕਾਨੂੰਨ ਲਿਆਂਦੇ ਸੀ। ਚਲੋ ਕਿਸਾਨੀ ਅੰਦੋਲਨ ਦੇ ਦਬਾਅ ਕਰਕੇ ਇੱਕ ਵਾਰੀ ਉਹ ਕਾਨੂੰਨ ਵਾਪਸ ਹੋ ਗਏ, ਪਰੰਤੂ ਇਹ ਦਬਾਅ ਕਿਸਾਨੀ ਦੇ ਉੱਤੇ ਬਣਿਆ ਰਹੇਗਾ। ਅਤੇ ਮਸਲਾ ਇਹ ਹੈ ਕਿ ਕਿਸਾਨੀ ਕੀ ਕਰੇ। ਦੋ ਤਰ੍ਹਾਂ ਦੇ ਮਸਲੇ ਸਾਡੇ ਸਾਹਮਣੇ ਆ ਰਹੇ ਨੇ। ਇੱਕ ਤਾਂ ਇਹ ਹੈ ਕਿ ਕਿਸਾਨੀ ਇਕਜੁੱਟ ਹੋਵੇ, ਸਰਕਾਰ ਦੇ ਉੱਤੇ ਦਬਾਅ ਪਾਵੇ। ਇਹ ਕਿਸਾਨ ਯੂਨੀਅਨ ਨੇ ਆਪਣਾ ਕੰਮ ਪੂਰੀ ਤਰ੍ਹਾਂ ਕੀਤਾ, ਵੱਖ-ਵੱਖ ਇਲਾਕਿਆਂ ਦੇ ਵਿੱਚ ਉਹ ਦਬਾਅ ਪਾ ਰਹੇ ਨੇ। ਕਰਜ਼ਾ ਭਾਵੇਂ ਉਹ ਪ੍ਰਾਈਵੇਟ ਸ਼ਾਹੂਕਾਰੀ ਕਰਜ਼ਾ, ਇਹਨੂੰ ਮੁੱਕਰਨ ਦੀ ਗੱਲ ਹੋ ਗਈ, ਆੜ੍ਹਤੀਆਂ ਦਾ ਕਰਜ਼ੇ ਤੋਂ ਮੁੱਕਰਨ ਦੀ ਗੱਲ ਹੈ, ਬੈਂਕਾਂ ਵਾਲੇ ਜੇਕਰ ਨਿਲਾਮੀ ਕਰਨ ਆਉਂਦੇ ਨੇ ਤਾਂ ਇਹਨਾਂ ਦੇ ਖਿਲਾਫ ਕਿਸਾਨ ਇਕੱਠੇ ਹੋ ਜਾਂਦੇ ਨੇ, ਜਾਂ ਬਿਜਲੀ ਦੇ ਮੀਟਰਾਂ ਦੀ ਗੱਲ, ਇਹਨਾਂ ਮੰਗਾਂ ਦੇ ਉੱਤੇ ਕਿਸਾਨੀ ਆਪਣਾ ਜ਼ੋਰ ਅਜ਼ਮਾਈ ਕਰ ਰਹੀ ਹੈ। ਪਰੰਤੂ ਲੋੜ ਜਿਹੜਾ ਕਿਸਾਨੀ ਨੂੰ ਅੱਜ ਹੈ ਕਿ ਜੋ ਮਾਰਕੀਟ ਦੇ ਨਾਲ, ਕਿਉਂਕਿ ਕਿਸਾਨੀ ਹੁਣ ਪਹਿਲਾਂ ਵਰਗੀ ਕਿਸਾਨੀ ਨਹੀਂ ਰਹੀ, ਕਿਸਾਨੀ ਦੀਆਂ ਜਿਹੜੀਆਂ ਫਸਲਾਂ ਨੇ ਉਹ ਵਪਾਰਕ ਫਸਲਾਂ ਬਣ ਗਈਆਂ ਨੇ। ਸੋ ਜੇਕਰ ਫਸਲਾਂ ਵਪਾਰਕ ਨੇ ਤਾਂ ਕਿਸਾਨੀ ਨੂੰ ਵਪਾਰੀਆਂ ਦੀ ਤਰ੍ਹਾਂ ਕੰਮ ਕਰਨਾ ਪਏਗਾ ਔਰ ਵਪਾਰੀਆਂ ਦੀ ਤਰ੍ਹਾਂ ਆਪਣੇ ਸੰਗਠਨ ਬਣਾਉਣੇ ਪੈਣਗੇ। ਇਸੇ ਤਰ੍ਹਾਂ ਇੰਡਸਟਰੀ ਦੇ ਵਿੱਚ ਜਿਹੜੀ ਫੂਡ ਪ੍ਰੋਸੈਸਿੰਗ ਦਾ ਜਿਹੜਾ ਕੰਮ ਹੈ, ਜੇਕਰ ਕਿਸਾਨੀ ਉਸ ਪਾਸੇ ਵੱਲ ਜਾਏਗੀ ਤੇ ਇਸ ਪਾਸੇ ਵੱਲ ਕਿਵੇਂ ਜਾਏਗੀ ਕਿਸਾਨੀ? ਕਿਉਂਕਿ ਜਿਹੜੇ ਕਿਸਾਨਾਂ ਦੇ ਮੁੰਡੇ ਨੇ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਜਾਂ ਨੌਜਵਾਨ, ਉਹ ਪੜ੍ਹਾਈ ਵੱਲ ਤਾਂ ਆ ਨਹੀਂ ਰਹੇ। ਕਾਲਜਾਂ ਦੇ ਵਿੱਚ ਜੋ ਸਾਡੀ ਕਦੇ ਵੀ ਕਿਸੇ ਕਿਸਾਨ ਯੂਨੀਅਨ ਨੇ ਇਹ ਮੰਗ ਨਹੀਂ ਕੀਤੀ ਕਿ ਜਿਹੜੇ ਸਾਡੇ ਕਾਲਜ ਨੇ ਉਹਨਾਂ ਦੇ ਵਿੱਚ ਪ੍ਰੋਫੈਸਰਾਂ ਦੀ ਭਰਤੀ ਨਹੀਂ ਹੋ ਰਹੀ, ਰੈਗੂਲਰ ਪ੍ਰੋਫੈਸਰਾਂ ਤੋਂ ਬਿਨਾਂ ਕਾਲਜ ਖਾਲੀ ਹੋ ਰਹੇ ਨੇ, ਹਾਇਰ ਐਜੂਕੇਸ਼ਨ ਦਾ ਬੁਰਾ ਹਾਲ ਹੈ। ਜੇਕਰ ਸਾਡੇ ਨੌਜਵਾਨਾਂ ਨੂੰ ਅਸੀਂ ਸਿੱਖਿਅਤ ਨਹੀਂ ਕਰਾਂਗੇ ਅੱਜ ਦੀਆਂ ਲੋੜਾਂ ਦੇ ਮੁਤਾਬਕ, ਤਾਂ ਇੱਦਾਂ ਯੂਨੀਅਨ ਬਣਾ ਕੇ, ਸੰਗਠਨ ਬਣਾ ਕੇ ਬਹੁਤੀ ਦੇਰ ਕੰਮ ਨਹੀਂ ਚੱਲਣਾ, ਡੰਗ ਟਪਾਈ ਹੋਏਗੀ। ਥੋੜ੍ਹੇ ਮੋਟੇ ਦਬਾਅ ਦੇ ਨਾਲ ਬੈਂਕਾਂ ਦਾ ਕਰਜ਼ਾ ਵੀ ਮਾਫ ਹੋਏਗਾ, ਹੋ ਸਕਦਾ ਸਰਕਾਰ ਕਰਜ਼ਾ ਮਾਫ ਕਰ ਦੇਵੇ, ਪਰੰਤੂ ਜਿਹੜਾ ਬਾਕੀ ਕਰਜ਼ਾ ਉਹਦਾ ਕੀ ਬਣੇਗਾ? ਕਿਸਾਨੀ ਲਾਹੇਵੰਦ ਦਾ ਧੰਦਾ ਬਣਨ ਦੇ ਲਈ ਕਿਸਾਨੀ ਨੂੰ ਜਾਗਰਤ ਹੋਣਾ ਪਏਗਾ, ਸੰਗਠਿਤ ਹੋਣਾ ਪਏਗਾ, ਪੜ੍ਹਨਾ ਪਏਗਾ ਔਰ ਦੂਸਰੇ ਮੁਲਕਾਂ ਦੇ ਤਜਰਬੇ ਤੋਂ ਕੁਝ ਨਾ ਕੁਝ ਸਿੱਖਣਾ ਪਏਗਾ। ਇਸ ਪਾਸੇ ਵੱਲ ਕਿਸਾਨ ਯੂਨੀਅਨਾਂ ਕਿਉਂ ਨਹੀਂ ਆ ਰਹੀਆਂ? ਸੋ ਲੱਗਦਾ ਹੈ ਕਿ ਕਿਸਾਨ ਯੂਨੀਅਨਾਂ ਨੂੰ ਇਸ ਪਾਸੇ ਵੱਲ ਆਉਣਾ ਚਾਹੀਦਾ ਔਰ ਇਕੱਲੀ ਕਰਜ਼ਾ ਮਾਫੀ ਦੇ ਉੱਤੇ ਅੜੇ ਰਹਿਣਾ ਇਹ ਕੋਈ ਚੰਗੀ ਗੱਲ ਨਹੀਂ ਹੋਏਗੀ, ਕਿਉਂਕਿ ਜੇਕਰ ਤੁਸੀਂ ਇੱਕ ਵਾਰੀ ਕਰਜ਼ਾ ਮਾਫ ਕਰਾ ਲੈਂਦੇ ਹੋ ਤਾਂ ਅਗਲੀ ਵਾਰ ਇਸ ਤੋਂ ਵੱਧ ਕਰਜ਼ਾ ਲਵੋਗੇ, ਜਾਂ ਕਰਜ਼ਾ ਮਾਫੀ ਦੀ ਉਡੀਕ ਦੇ ਵਿੱਚ ਲੋਕੀ ਆਪਣਾ ਵਿਆਜ ਵਧਾ ਰਹੇ ਨੇ, ਬੈਂਕਾਂ ਨੂੰ ਵਿਆਜ ਦਿੰਦੇ ਨੇ ਤੇ ਉਸ ਸਹਾਰੇ ਬੈਂਕਾਂ ਚੱਲਦੀਆਂ ਨੇ। ਸੋ ਇੱਕ ਤਰੀਕੇ ਦੇ ਨਾਲ ਕਿਸਾਨੀ ਦਾ ਜਿਹੜਾ ਸੰਕਟ ਹੈ, ਇਹਨੂੰ ਸਮਝਣ ਦੀ ਬਜਾਏ ਅਸੀਂ ਕੇਵਲ ਜਿਹੜੀਆਂ ਛੋਟੀਆਂ ਮੰਗਾਂ ਦੇ ਉੱਤੇ ਕਿਸਾਨੀ ਨੂੰ ਜੇਕਰ ਕੇਂਦਰਿਤ ਕਰਾਂਗੇ ਤਾਂ ਕਿਸਾਨੀ ਸਮੱਸਿਆ ਦਾ ਹੱਲ ਨਹੀਂ ਹੋਏਗਾ। ਸੋ ਇਹਦਾ ਹੱਲ ਕਰਨ ਦੇ ਲਈ ਇਹ ਜਦੋਂ ਤੱਕ ਕਿਸਾਨੀ ਦਾ ਕਿੱਤਾ ਇੱਦਾਂ ਦਾ ਨਹੀਂ ਬਣਦਾ ਕਿ ਕਿਸਾਨ ਦਾ ਮੁੰਡਾ ਕਹੇ ਕਿ ਮੈਂ ਕਿਸਾਨੀ ਕਰਨੀ ਹੈ, ਜਾਂ ਭਾਵ ਐਗਰੀਕਲਚਰ ਜਾਂ farmer ਦਾ ਮੁੰਡਾ ਖੇਤੀ ਕਰੇ, ਤਦ ਹੀ ਸਾਡਾ ਕੰਮ ਲਾਹੇਵੰਦ ਹੋਏਗਾ। ਇੱਕ ਗੱਲ ਹੋਰ ਜਿਹੜੀ ਸਾਡੇ ਕਰਨ ਵਾਲੀ ਹੈ ਕਿ ਅੱਜ ਦੇ ਜਿਹੜੇ ਵਪਾਰ ਨੇ, ਉਹਨਾਂ ਦਾ ਜਿਹੜਾ ਆਧਾਰ ਹੈ ਉਹ ਕਿਸਾਨੀ ਹੈ, ਐਗਰੀਕਲਚਰ ਹੈ, ਔਰ ਵਪਾਰ ਚੱਲਣਾ ਐਗਰੀਕਲਚਰ ਦੇ ਨਾਂ ਤੇ, ਪਰੰਤੂ ਐਗਰੀਕਲਚਰ ਦੇ ਉੱਤੇ ਜਿਹੜੀ ਕੰਮ ਕਰ ਰਹੇ farmer ਨੇ, ਉਹ ਅੱਜ ਦੀ ਮਾਰਕੀਟ ਦੇ ਸੁਭਾਅ ਨੂੰ ਸਮਝਣ, ਤਾਂ ਜ਼ਮੀਨਾਂ ਉਹਨਾਂ ਦੀਆਂ ਬਚਣਗੀਆਂ, ਨਹੀਂ ਇਹਨਾਂ ਦੇ ਹੱਥੋਂ ਜ਼ਮੀਨਾਂ ਵੀ ਜਾਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਪਾਰੀ ਵਰਗ ਕਿਸਾਨੀ ਦਾ ਕੰਮ ਆਪਣੇ ਹੱਥਾਂ ਦੇ ਵਿੱਚ ਲਏਗਾ ਔਰ ਕਿਸਾਨ ਮਜ਼ਦੂਰ ਹੋਣਗੇ, ਮਜਬੂਰ ਹੋਣਗੇ। ਮਜਬੂਰ ਕਿਸ ਦੇ ਲਈ ਹੋਣਗੇ? ਜ਼ਮੀਨਾਂ ਵੇਚਣ ਦੇ ਲਈ। ਜਦੋਂ ਜ਼ਮੀਨਾਂ ਵਿਕ ਗਈਆਂ ਤਾਂ ਇਹ ਮਜ਼ਦੂਰ ਮਜ਼ਦੂਰੀ ਦਾ ਕੰਮ ਕਰਨਗੇ ਵੱਡੇ ਘਰਾਣਿਆਂ ਦੇ ਅਧੀਨ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ ਜੇਕਰ ਅੱਜ ਕਿਸਾਨ ਨਾ ਸੰਭਲੇ ਔਰ ਜੇਕਰ ਕਿਸਾਨ ਯੂਨੀਅਨਾਂ ਇਸੇ ਤਰ੍ਹਾਂ ਆਪਣੇ ਪੁਰਾਣੇ ਪੈਂਤੜੇ 'ਤੇ ਰਹੀਆਂ ਤਾਂ ਉਹ ਦਿਨ ਦੂਰ ਨਹੀਂ ਹੋਏਗਾ ਜਦੋਂ ਕਿਸਾਨੀ ਹੋਰ ਸੰਕਟ ਦੇ ਵਿੱਚ ਜਾਏਗੀ। ਸੋ ਇਹ ਮਸਲੇ ਸੋਚਣ ਦੇ ਲਈ ਮੰਗ ਕਰਦੇ ਨੇ ਤੇ ਇਹਦੇ ਲਈ ਸਾਨੂੰ ਐਜੂਕੇਸ਼ਨ ਦੀ ਜ਼ਿਆਦਾ ਜ਼ਰੂਰਤ ਹੈ ਤੇ ਪੰਜਾਬ ਦੀ ਕਿਸਾਨੀ ਦੇ ਸੁਭਾਅ ਦੇ ਮੁਤਾਬਕ ਐਜੂਕੇਸ਼ਨ ਦੇ ਲਈ ਕਿਸੇ ਵੀ ਕਿਸਾਨ ਯੂਨੀਅਨ ਨੇ ਅੱਜ ਤੱਕ ਮੰਗ ਨਹੀਂ ਕੀਤੀ ਤੇ ਨਾ ਹੀ ਮੰਗ ਕਰ ਰਹੀ ਹੈ। ਸੋ ਇਹ ਵੀ ਮੰਗ ਕਰਜ਼ੇ ਨਾਲੋਂ ਵੱਡੀ ਮੰਗ ਹੈ। ਕਰਜ਼ਾ ਮੁਕਤੀ ਦੇ ਨਾਲੋਂ ਤੁਸੀਂ ਆਪਣੇ ਨੌਜਵਾਨਾਂ ਨੂੰ ਸਹੀ ਸਿੱਖਿਆ ਔਰ ਸਹੀ ਸਿੱਖਿਆ ਦੇ ਪ੍ਰਬੰਧ ਵੱਲ ਲੈ ਕੇ ਜਾਓਗੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗਲੋਬਲ ਮਾਰਕੀਟ ਦੇ ਵਿੱਚ ਇੱਕ ਕੰਪੀਟੀਸ਼ਨ ਦੇ ਤੌਰ 'ਤੇ ਆਪਣੇ ਨੌਜਵਾਨਾਂ ਨੂੰ ਤਿਆਰ ਕਰੀਏ, ਫਿਰ ਸਾਡੀ ਜਿਹੜੀ ਕਿਸਾਨੀ ਹੈ ਇਹਦਾ ਸੰਕਟ ਦਾ ਸਮਾਧਾਨ ਕਰਨ ਦੇ ਲਈ ਵੀ ਉਹ ਨੌਜਵਾਨ ਅੱਗੇ ਸੋਚ ਸਕਦੇ ਨੇ। ਸੋ ਆਪਣੀ ਸੋਚ ਨੂੰ ਉੱਚਾ ਕਰਨ ਦੀ ਲੋੜ ਹੈ ਤੇ ਨਾਲ ਦੀ ਨਾਲ ਸੰਗਠਿਤ ਹੋਣ ਦੀ ਲੋੜ ਹੈ। ਬਾਕੀ ਗੱਲਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਅੱਜ ਤੁਸੀਂ ਸਾਡੀ ਇਹ ਵਾਰਤਾ ਸੁਣੀ ਤੇ ਨਾਲ ਦੀ ਨਾਲ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰਦੇ ਹਾਂ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਮਸਲੇ ਰਹਿ ਗਏ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਬਾਰੇ ਗੱਲ ਕਰਾਂਗੇ। ਧੰਨਵਾਦ।